ਹੂੰ ਪਖੰਡੀਆਂ ਦੇ ਡੇਰਿਆਂ ਤੇ ਚੋਜ ਹੀ ਨਿਰਾਲੇ ਨੇ, ਦਾਰੂ ਪਾਣੀ ਪੀਣ ਲਈ ਵੀ ਰੱਖੇ ਹੋਏ ਪਿਆਲੇ ਨੇ।
ਪਾ ਪੈਰੀਂ ਹੱਥ ਲਾ ਲਾ ਪੁੱਤ। ਬੈਠ।
ਜਿਨ੍ਹਾਂ ਦੇ ਘਰਾਂ 'ਚ ਹੁੰਦੇ ਰੋਟੀ ਦੇ ਵੀ ਲਾਲੇ ਨੇ, ਇਹੋ ਜਿਹੇ ਠੱਗਾਂ ਦੇ ਹੁੰਦੇ ਨੰਗ ਚੇਲੇ ਚਾਲੇ ਨੇ। ਇਹੋ ਜਿਹੇ ਠੱਗਾਂ ਦੇ ਹੁੰਦੇ ਨੰਗ ਚੇਲੇ ਚਾਲੇ ਨੇ। ਸੰਤ, ਸਾਈਂ, ਫੱਕਰ, ਫਕੀਰ, ਇਹਨਾਂ ਦੇ ਸਿਰਾਂ ਤੇ ਦੌਲਤਾਂ ਸ਼ੋਹਰਤਾਂ ਦੇ ਤਾਜ ਨਹੀਂ ਹੁੰਦੇ। ਇਹਨਾਂ ਦੇ ਸਿਰਾਂ ਤੇ ਦੌਲਤਾਂ ਸ਼ੋਹਰਤਾਂ ਦੇ ਤਾਜ ਨਹੀਂ ਹੁੰਦੇ।
ਬਾਬਾ ਜੀ ਕਰੋ ਕਿਰਪਾ ਇਹਨਾਂ ਤੇ, ਬਹੁਤ ਦੂਰੋਂ ਆਈ ਹੈ ਸੰਗਤ। ਆ ਮਾਈ ਆਈ ਇੱਕ,
ਅੱਛਾ।
ਇਹ ਪੁੱਛ ਰਹੀ ਹੈਗੀ ਵੀ ਵੀ ਇਹਦਾ ਮੁੰਡਾ ਕੰਮ ਨਹੀਂ ਕਰਦਾ, ਇਹਦੇ ਬਾਰੇ ਦੱਸੋ ਮਾੜਾ ਜਿਹਾ ਬਾਬਾ ਜੀ। ਇੱਧਰ ਆ ਭਗਤਾ, ਮਾੜਾ ਜਿਹਾ ਨੇੜ ਨੂੰ ਇੱਧਰ ਹੋ, ਬਾਬਾ ਜੀ ਦੇ ਨੇੜੇ ਹੋ ਜਾ, ਟੇਕ ਮੱਥਾ ਬਾਬਿਆਂ ਨੂੰ।
ਬਈ ਕੰਮ ਨਹੀਂ ਕਰਦਾ ਇਹ।
ਅੱਛਾ, ਕੰਮ ਤੇ ਦਿਲ ਨਹੀਂ ਲੱਗਦਾ।
ਹਾਂਜੀ, ਆਖੇ ਨਹੀਂ ਲੱਗਦਾ ਜੀ ਜਮੀ।
ਅੱਛਾ, ਹੋਰ ਵੀ ਕੋਈ ਘਰ ਚ ਰੁਕਾਵਟ ਪੈਂਦੀ ਹੈ?
ਹਾਂਜੀ, ਮੇਰੇ ਘਰ ਵਾਲਾ ਵੀ ਬਹੁਤ ਗੁੱਸੇ ਚ ਆਉਂਦਾ ਬਾਬਾ ਜੀ।
ਚਲ ਕੋਈ ਨਾ, ਹਟ ਜੂ ਬੇਟਾ। ਤੇ।
ਬਾਬਿਆਂ ਨੇ ਕਿਹਾ ਹੈਗਾ ਸੇਵਾ ਲਾ ਦਈਏ ਤੁਹਾਨੂੰ।
ਕਿੰਨੀ ਸੇਵਾ ਬਾਬਾ ਜੀ?
ਸੇਵਾ ਜੇ ਖੁਸ਼ ਹੋ ਕੇ ਕਰੋਗੇ ਤਾਂ, ਜੇ ਘਰ ਦਾ ਭਲਾ ਚਾਹੁੰਦੇ ਆ ਤਾਂ ਤਾਂ ਦੱਸਿਓ, ਫੇਰ ਤਾਂ ਬਾਬੇ ਸੇਵਾ ਲਾਉਣਗੇ।
ਹਾਂਜੀ, ਕਰ ਦਾਂਗੇ ਬਾਬਾ ਜੀ।
ਚੱਲ ਟੇਕ ਮੱਥਾ ਬਾਬਿਆਂ ਨੂੰ। ਪੰਜ ਸੌ ਰੁਪਇਆ ਹੈਗੇ ਕੋਲੇ?
ਨਾ ਜੀ, ਪੰਜ ਸੌ ਤਾਂ ਲਿਆਂਦਾ ਨੀ ਬਾਬਾ ਜੀ ਅਸੀਂ।
ਚੱਲ ਕੋਈ ਨੀ, ਮੱਥਾ ਟੇਕ ਬਾਬਿਆਂ ਨੂੰ, ਗੂਗਲ ਪੇ ਕਰਿਓ।
ਕੋਈ ਨਾ ਬੱਚਾ, ਬਾਰੇ ਨਿਆਰੇ ਹੋ ਜਾਣਗੇ, ਸਾਰਾ ਕੰਮ ਹੋ ਜਾਊਗਾ, ਵਧੀਆ ਹੋਊਗਾ, ਮੁੰਡਾ ਵੀ ਕੰਮ ਤੇ ਲੱਗ ਜੂਗਾ, ਬਹੁਤ ਵਧੀਆ ਕੰਮ ਹੋਊਗਾ, ਘਰ 'ਚ ਵੀ ਕੋਈ ਰੁਕਾਵਟ ਨਹੀਂ ਆਊਗੀ। ਪਰ ਜਿਹੜੀ ਸੇਵਾ ਤੁਹਾਨੂੰ ਲਾਈ ਆ ਬੱਚਾ, ਇਹ ਕਰਨੀ ਪਊਗੀ।
ਠੀਕ ਆ ਬਾਬਾ ਜੀ, ਕਰ ਦਾਂਗੇ ਜੀ।
ਹਾਂ,
ਇਕਵੰਜਾ ਸੌ ਕਿਹਾ ਬਾਬਿਆਂ ਨੇ, ਮਨਜ਼ੂਰ ਆ ਭਾਈ?
ਕਿਵੇਂ ਕਰੀ?
ਨੌਕਰੀ ਮਿਲੂਗੀ ਤੈਨੂੰ, ਨੌਕਰੀ, ਫੌਜੀ ਬਣੇਗਾ, ਬੰਦੂਕ ਵਾਲਾ ਠਾ ਠਾ।
ਕੋਈ ਨੀ ਬਾਬਾ ਜੀ, ਕਰ ਦਾਂਗੇ ਸੇਵਾ, ਦੇ ਦਾਂਗੇ ਬਾਬਾ ਜੀ ਇਕਵੰਜਾ ਸੌ।
ਹਾਂ ਠੀਕ ਆ। ਹੋਰ ਕੋਈ ਗੱਲਬਾਤ?
ਬਸ ਬਾਬਾ ਜੀ ਮੁੰਡੇ ਵਾਸਤੇ ਹੀ ਕਹਿੰਦੇ, ਬਸ ਇਹੀ ਕੰਮ ਧੰਦੇ ਲੱਗ ਜੇ, ਆਖੇ ਲੱਗਣ ਲੱਗ ਜੇ।
ਕੋਈ ਨਾ, ਵਧੀਆ ਹੋ ਜੂ। ਦੇਖ, ਨੌਕਰੀ ਵੀ ਮਿਲੂਗੀ, ਕੰਮ ਵੀ ਲੱਗ ਜੂਗਾ ਕਰਨਾ, ਜਿਹੜਾ ਮਾੜੀ ਮੋਟੀ ਰੁਕਾਵਟ ਪੈਂਦੀ ਆ। ਪਰ ਜਦੋਂ ਤੁਸੀਂ ਆਓਗੇ ਨਾ ਤੇ ਇੱਥੇ ਦਿਮਾਗ ਰੱਖਿਓ, ਇਹ ਨਾ ਹੋਵੇ ਇੱਥੋਂ ਅੱਜ ਇੱਥੋਂ ਪੁੱਛ ਕੇ ਬਾਗੇ, ਕੱਲ ਨੂੰ ਕਿਸੇ ਕੋਲ ਹੋਰ ਬਾਗੇ, ਐਵੇਂ ਨਾ ਜਾਇਓ।
ਠੀਕ ਆ ਬਾਬਾ ਜੀ।
ਹਾਂ, ਵਿਸ਼ਵਾਸ ਕਰਨਾ ਚਾਹੀਦਾ ਗੁਰੂ ਬਾਬਾ।
ਬਾਬਿਆਂ ਦੇ ਵਿਸ਼ਵਾਸ ਰੱਖਿਓ, ਵਿਸ਼ਵਾਸ ਵਿਸ਼ਵਾਸ ਰੱਖਿਓ ਬਾਬਿਆਂ ਤੇ।
ਠੀਕ ਆ ਬਾਬਾ ਜੀ।
ਜੇ ਤਾਂ ਤੁਹਾਨੂੰ ਵਿਸ਼ਵਾਸ ਹੋਊਗਾ ਫਿਰ ਤਾਂ ਹੋਊਗਾ ਕੰਮ, ਨਹੀਂ ਤੁਹਾਨੂੰ ਪਤਾ ਹੀ ਆ, ਪੈਸੇ ਲੱਗੇ ਐਵੇਂ ਜਾਂਦੇ ਆ ਫਿਰ ਤਾਂ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਹਾਂ
ਚਲੋ ਲਾਓ ਜੈਕਾਰਾ ਬਾਬਿਆਂ ਦਾ,
ਆ ਅਗਲੀ ਚੌਂਕੀ ਆ ਜਿਓ, ਕੋਈ ਗੱਲ ਨਹੀਂ, ਕੰਮ ਤੁਹਾਡੇ ਬਣਨਗੇ।
ਠੀਕ ਆ ਬਾਬਾ ਜੀ।
ਹਾਂ,
ਬੋਲ ਜੈਕਾਰਾ ਬਾਬਿਆਂ ਦਾ।
ਬੋਲ ਸੱਚੇ ਦਰਬਾਰ ਕੀ
ਬੋਲ ਸੱਚੇ ਦਰਬਾਰ ਕੀ ਜੈ।
ਜੈ ਜੈ ਬਾਬੇ ਕਾਲੇ ਦੀ।
ਜੈ।
ਜੈ।
ਇੱਕ ਮਾਤਾ ਹੋਰ ਆਈ ਹੈ ਜੀ।
ਕੀ ਦੁੱਖ ਆ ਬੱਚੇ, ਦੱਸੋ।
ਅੱਜ ਮੁਰਗੇ ਵੱਡੇ ਆ ਬਾਬਾ।
ਇਹ ਬਾਬਾ ਜੀ ਬਿਮਾਰ ਰਹਿੰਦੀ ਆ ਮੇਰੀ ਨੂੰਹ, ਖਾਈ ਤਾਂ ਪਖੰਡ ਕਰਦੀ ਆ, ਮੈਨੂੰ ਕੋਈ ਪਤਾ ਨਹੀਂ ਲੱਗਦਾ ਬਾਬਾ ਜੀ।
ਅੱਛਾ,
ਬਾਹਲੀ ਬਿਮਾਰ ਹੋ ਜਾਂਦੀ ਆ, ਦੰਦਲਾਂ ਪੈ ਜਾਂਦੀਆਂ, ਫਿਰ ਦੰਦਲ ਨਹੀਂ ਖੁੱਲਦੀ।
ਆ ਜਾਓ ਬਾਬਿਆਂ ਕੋਲੇ ਆ ਕੇ ਮੱਥਾ ਟੇਕੋ।
ਤੁਹਾਡੇ ਵੀ ਘਰ ਚ ਲੱਗਦਾ ਬੀਬਾ ਕੋਈ ਚੱਕਰ ਹੈਗਾ।
ਲੈ ਬਾਬਾ ਜੀ ਮੱਥਾ ਟੇਕ,
ਹਾਂ, ਚੱਕਰ ਲੱਗਦਾ ਕੋਈ ਹੈਗਾ ਘਰ ਚ, ਕੋਈ ਗੱਲ ਨਹੀਂ, ਦੇਖਾਂਗੇ।
ਮੱਥਾ ਟੇਕ ਲੈ ਬੈਠੀ ਆ।
ਜਿਉਂਦੇ ਵਸਦੇ ਰਹੋ, ਮਹਾਰਾਜ ਭਲਾ ਕਰੇ ਤੁਹਾਡਾ ਪਰਮਾਤਮਾ।
ਕੀ ਕਹਿੰਦੇ ਨੇ ਬਾਬਾ ਜੀ? ਤੁਹਾਡੇ ਘਰ ਘਰ ਵਿੱਚ ਕੱਪੜਿਆਂ ਨੂੰ ਅੱਗ ਕਿਹਦੇ ਲੱਗਦੀ ਹੈਗੀ?
ਆਪਣੀ
ਤੁਹਾਡੇ ਲੱਗਦੇ ਨੇ ਮਾਤਾ ਘਰ 'ਚ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ, ਖੂੰਜਿਆਂ ਦੇ ਕੱਪੜੇ ਕੱਟੇ ਜਾਂਦੇ ਹੈਗੇ, ਲੱਗ ਜਾਂਦੇ ਨਾ?
ਲੱਗ ਲੱਗੇ ਜਾਂਦੇ।
ਹਾਂ ਹਾਂਜੀ ਬਾਬਾ ਜੀ।
ਇਹਨਾਂ ਨਾਲ ਕੁਛ ਲੜਾਈ ਵੀ ਪੈਂਦੀ ਹੈ ਨਾ।
ਹਾਂਜੀ ਬਾਬਾ ਜੀ।
ਸੱਚ ਬੋਲਦਾ ਬਾਬਾ ਨੇ, ਝੂਠ ਤਾਂ ਨਹੀਂ ਬੋਲੀ ਜਾਂਦੇ, ਹਾਂ ਹਾਂ ਕਰੀ ਜਾਂਦੇ ਕਿਤੇ।
ਲੜਾਈ ਤਾਂ ਪੂਰੀ ਪੈਂਦੀ।
ਨਹੀਂ, ਸੱਚ ਹੈ ਜੀ।
ਸੱਚ ਆ ਬਾਬਾ ਜੀ, ਬਹੁਤ ਲੜਦੇ ਆ।
ਮਾਤਾ ਤੂੰ ਮਾੜਾ ਜਿਹਾ ਇੱਧਰ ਬਾਬੇ ਦੀ ਸੇਵਾ ਕਰਕੇ ਇੱਧਰ ਆ, ਉੱਠ ਕੇ ਆਓ ਤੁਸੀਂ।
ਅੱਛਾ ਬਾਬਾ ਜੀ।
ਉਹ ਜਿਹੜੀ ਤੁਹਾਡੀ ਲੜਕੀ ਉਹਨੂੰ ਇੱਥੇ ਭੇਜੋ ਬਾਬਿਆਂ ਕੋਲੇ।
ਇੱਕ ਆਵਾਜ਼ ਆਉਂਦੀ ਹੈ, ਬਾਬੇ ਦੱਸਦੇ ਆ ਵੀ ਤੁਸੀਂ ਆਪ ਸੇਵਾ ਨਹੀਂ ਕਰਦੇ, ਕਹਿੰਦੇ ਤੁਹਾਡੀ ਮਾਤਾ ਦੀ ਸੇਵਾ ਕਰਦੀ ਸੀ ਉਹ।
ਹਾਂਜੀ ਬਾਬਾ ਜੀ,
ਫਿਰ ਤੁਸੀਂ ਕਿਉਂ ਨਹੀਂ ਸੇਵਾ ਕਰਦੇ?
ਅਸੀਂ ਜਿੰਨੀ ਕੁ ਹੁੰਦੀ ਹੈ ਜੀ ਕਰ ਦਿੰਦੇ ਆ ਜੀ।
ਕਰਿਆ ਕਰੋ ਬੱਚਾ, ਸੇਵਾ ਕਰਿਆ ਕਰੋ ਬਾਬਿਆਂ ਦੀ।
ਠੀਕ ਹੈ ਜੀ।
ਹਾਂ, ਤੁਹਾਡੇ ਘਰ 'ਚ ਤਾਂ ਜੋਤਾਂ ਜਗਦੀਆਂ ਨੇ, ਤੁਸੀਂ ਸੇਵਾ ਕਰਿਆ ਕਰੋ,
ਇਹ ਬਾਬਾ ਜੀ ਭੁੱਲ ਜਾਂਦੀ ਆ,
ਭੁੱਲਿਆ ਨਾ ਕਰੋ ਵਿੱਚ ਪੁੱਤਰ।
ਇਹ ਖਾਣ 'ਚ ਬੜਾ ਧਿਆਨ ਰੱਖਦੀ ਹੈ।
ਖਾਣਾ ਵੀ ਹੈਗਾ, ਇਹਨਾਂ ਨੂੰ ਵੀ ਦਿਮਾਗ 'ਚ ਰੱਖੋ।
ਤੁਹਾਨੂੰ ਸੇਵਾ ਲਾਉਣੀ ਹੈਗੀ, ਮਨਜ਼ੂਰ ਕਰੋ ਦੱਸਿਓ।
ਹਾਂ ਬਾਬਾ ਲਾ ਦਿਓ, ਪਰ ਬਾਬਾ ਇਹ ਠੀਕ ਹੋਣੀ ਚਾਹੀਦੀ ਹੈ। ਜੇ ਮੂੰਹ ਘੱਟ ਕੇ ਪੈ ਗਈ ਤੁਹਾਡੇ ਬਾਰ ਚ ਬਾ ਦੇਣੀ ਬਾਬਾ ਜੀ,
ਬਾਬਿਆਂ ਨੇ ਕਿਹਾ ਇੱਕੀ ਸੌ ਰੁਪਇਆ ਲੱਗੂਗਾ।
ਲਾ ਦੇਣਾ
ਬਾਬਿਆਂ ਨੂੰ ਮੱਥਾ ਟੇਕੋ, ਪੰਜ ਸੌ ਰੁਪਇਆ ਗਿਆ ਜੀ।
ਤੇ ਚੱਲ ਫੇਰ
ਹੁਣ ਤਾਂ ਹੈ ਨਹੀਂ ਜੀ, ਗੂਗਲ ਪੇ ਕਰ ਦਾਂਗੇ।
ਆ ਇੱਧਰ ਬਾਬੇ ਦਾ ਨੰਬਰ ਹੈ, ਗੂਗਲ ਪੇ ਕਰ
ਗੂਗਲ ਪੇ ਕਰ,
ਚਾ ਕੋਈ ਨਾ, ਗੂਗਲ ਪੇ ਕਰ ਦਿਓ ਬੱਚਾ, ਕੋਈ ਗੱਲ
ਦਿਓ।
ਗੂਗਲ ਪੇ ਕਰ ਦਾਂਗੇ ਮੋਬਾਈਲ ਤੇ ਪੈਸੇ ਮੁੱਕੇ ਹੋਏ ਆ।
ਨਹੀਂ। ਹਾਂ, ਗੂਗਲ ਪੇ ਕਰ ਦਿਓ, ਕੋਈ ਨਾ।
ਹਾਂ
ਕੋਈ ਆ ਪੁੱਤ,
ਹਾਂਜੀ ਬਾਬਾ ਜੀ।
ਤੇ ਬਾਬੇ ਤੁਹਾਨੂੰ ਐ ਪੁੱਛ ਰਹੇ ਆ ਵੀ ਜਿਹੜਾ ਕੰਮ ਤੁਹਾਡੇ ਘਰ ਦੇ ਵਿੱਚ ਹੁੰਦਾ, ਇਹ ਜਾਣ ਬੁੱਝ ਕੇ ਤੁਸੀਂ ਕਰਦੇ ਹੋ ਕਿ ਆਟੋਮੈਟਿਕ ਹੁੰਦਾ?
ਤੁਸੀਂ ਤਾਂ ਬਾਬਾ ਜੀ ਜਾਣੀ ਜਾਣੋ, ਤੁਹਾਨੂੰ ਤਾਂ ਪਤਾ ਹੀ ਆ।
ਮੈਨੂੰ ਤਾਂ ਪਤਾ ਲੱਗ ਗਿਆ, ਬਾਬਿਆਂ ਨੂੰ ਤਾਂ ਖੁਦ ਪਤਾ ਲੱਗ ਗਿਆ ਵੀ ਕੀ ਹੁੰਦਾ, ਤੁਸੀਂ ਆਪ ਦੱਸੋ। ਮੈਨੂੰ ਐ ਲੱਗਦਾ ਵੀ ਇਹ ਥੋੜੇ ਜਿਹੇ ਪਖੰਡ ਹੋ ਰਹੇ ਆ ਘਰੇ, ਕਿ ਜਾਣ ਬੁੱਝ ਕੇ ਹੋ ਰਿਹਾ।
ਹਾਂਜੀ ਜੀ।
ਜਿਹੜੇ ਕੱਪੜਾ ਲੀੜਾ ਕੱਟਿਆ ਜਾਂਦਾ, ਇਹ ਜਾਣ ਕੇ ਕੱਟਦੀ ਤੂੰ ਕਿ ਕਿਵੇਂ ਹੁੰਦਾ?
ਹਾਂਜੀ ਬਾਬਾ ਜੀ, ਇਹ ਮੈਂ ਜਾਣ ਕੇ ਹੀ, ਅੱਗ ਵੀ ਮੈਂ ਹੀ ਲਾਉਣੀ ਆ, ਕੱਪੜੇ ਵੀ ਮੈਂ ਹੀ ਕੱਟਦੀ ਆ।
ਅੱਛਾ,
ਇਹ ਮੇਰੀ ਸੱਸ ਪੰਜੀ ਨੀ ਮੈਨੂੰ ਦਿੰਦੀ ਹੈਗੀ।
ਡਰਾਮੇ ਕਰਦੀ ਤੂੰ, ਡਰਾਮੇ ਬੋਲ।
ਹੁਣ ਤੂੰ ਦੁਬਾਰੇ ਗਏ ਉਹੀ ਗੱਲ।
ਤੂੰ ਪਖੰਡ ਕਰਦੀ ਆ, ਪਖੰਡ। ਲਿਆ ਚਮਟਾ ਜਾ ਕੇ।
ਉਹ ਭਗਤਾ ਤੂੰ ਠੰਡਾ ਰਿਹਾ ਕਰ, ਕੋਈ ਨਾ ਠੰਡਾ ਰਿਹਾ ਕਰ, ਕੋਈ ਨਾ, ਹੌਲੀ ਹੌਲੀ ਸੰਗਤ ਨੂੰ ਉਹ ਹੁੰਦਾ ਹੁੰਦਾ, ਐਵੇਂ ਘਬਰਾ ਕੇ ਨਾ ਬੋਲਿਆ ਕਰ, ਠੰਡਾ ਰਹੀਦਾ ਹੁੰਦਾ। ਹਾਂ ਪੁੱਤ, ਇਹ ਸੱਚੀ ਗੱਲ ਆ ਜਿਹੜਾ ਕੱਪੜਾ ਲੀੜਾ ਹੁਣ ਤੂੰ ਮਚਾ ਰਹੀ ਆ, ਸੱਚੀ ਗੱਲ ਆ ਇਹ?
ਹਾਂਜੀ ਬਾਬਾ ਜੀ। ਹਾਂਜੀ।
ਸੱਚ ਬੋਲਣਾ, ਝੂਠ ਨਹੀਂ ਬੋਲਣਾ ਪੁੱਤ।
ਹਾਂਜੀ ਹਾਂਜੀ ਬਾਬਾ ਜੀ।
ਤੇ ਅੱਛਾ, ਹੁਣ ਤੈਨੂੰ ਘਰ ਦੇ ਵਿੱਚ ਸਮਾਨ ਨਹੀਂ ਲਿਆ ਕੇ ਦਿੰਦੇ?
ਨਾ ਜੀ, ਮੇਰੀ ਸੱਸ ਤਾਂ ਇੱਕ ਰੁਪਈਆ ਨਹੀਂ ਦਿੰਦੀ ਜੀ।
ਤੇ ਤੇਰੇ ਘਰ ਵਾਲਾ ਤਾਂ ਲਿਆਉਂਦਾ ਹੀ ਹੋਊ।
ਉਹ ਤਾਂ ਆਪ ਜੀ ਦਾਰੂ ਪੀ ਲੈਂਦਾ, ਕੁੱਟ ਮਾਰ ਕਰਦਾ ਜੀ।
ਅੱਛਾ, ਚੱਲ ਕੋਈ ਨਾ, ਦੇਖਦੇ ਆਂ।
ਛੋਟੀ ਬੁੜੀ ਕੋਲੇ ਪੈਸਾ ਕਿੰਨਾ ਕੁ ਹੈਗਾ?
ਓਏ ਭਗਤਾ ਕੋਈ ਨਾ, ਪੁੱਛਣਾ ਤੂੰ ਐ ਐ ਨਹੀਂ ਪੁੱਛੀਦਾ ਹੁੰਦਾ ਅਗਲੇ ਨੂੰ, ਅਗਲੇ ਦੇ ਘਰ 'ਚ ਬਹੁਤ ਕੁਛ ਹੁੰਦਾ ਐ ਤਾਂ।
ਕੋਈ ਗੱਲ ਨਹੀਂ ਬਾਬਾ ਜੀ, ਆਪਾਂ ਇਹਦਾ ਵੀ ਇਲਾਜ ਕਰਨਾਗਾ।
ਕੋਈ ਨਾ, ਫਿਰ ਆਪਾਂ ਉਹੇ ਦੀ ਸੇਵਾ ਲਾਵਾਂਗੇ ਬੱਚਾ, ਐ ਨਹੀਂ ਉਹ ਕਰਦੇ ਹੁੰਦੇ।
ਕੋਈ ਨੀ, ਆਪਾਂ ਬੇਬੇ ਨੂੰ ਸੱਦਦੇ ਆਗੇ, ਪੁੱਛਦੇ ਆਗੇ, ਆਪਾਂ ਦੱਸਦੇ ਉਹਨੂੰ।
ਹਾਂ, ਮਾਤਾ ਨੂੰ ਬੁਲਾਓ, ਕਿੱਥੇ ਹੈਗੀ
ਆ ਜਾਓ ਮਾਤਾ ਜੀ, ਇੱਧਰ ਸੇਵਾ ਹੋ ਗਈ ਤੁਹਾਡੀ ਪੂਰੀ, ਆ ਜਾਓ, ਲੰਘਿਓ। ਜੈ ਜੈ ਹੋ।
ਮਾਤਾ?
ਹਾਂ ਬਾਬਾ।
ਦੇਖ, ਅਸੀਂ ਤੁਹਾਨੂੰ ਗੱਲ ਦੱਸ ਰਹੇ ਹਾਂ ਵੀ ਅਸੀਂ ਹੱਲ ਲੱਭ ਲਿਆ ਤੁਹਾਡਾ।
ਅੱਛਾ ਬਾਬਾ।
ਹਾਂ, ਇਹਦੇ 'ਚ ਮਾਤਾ ਦਾ ਹੈਗਾ ਬਾਸਾ, ਤੁਸੀਂ ਇਹਨੂੰ ਮੰਦਾ ਚੰਗਾ ਨਾ ਬੋਲਿਆ ਕਰੋ ਤੇ ਲੀੜਾ ਕੱਪੜਾ ਦਿਆ ਕਰੋ ਇਹਨੂੰ, ਚੀਜ਼ ਵੀ ਜਿਹੜੀ ਮੰਗਦੀ ਹੈ ਇਹਨੂੰ ਲਿਆ ਕੇ ਦਿਆ ਕਰੋ ਤੁਸੀਂ।
ਅੱਛਾ, ਦੇ ਦਿਆ ਕਰਾਂਗੇ ਬਾਬਾ।
ਹਾਂ, ਤੇ ਇਹੀ ਇਹ ਫਿਰ ਮਾਤਾ ਹੀ ਸਭ ਕੁਝ ਕਰਦੀ ਆ। ਇਹ ਜਿਹੜੀ ਤੁਹਾਡੇ ਅੱਗ ਲੱਗਦੀ ਆ ਤੇ ਜਿਹੜਾ ਤੁਸੀਂ ਕਹਿੰਦੇ ਇਹਦੇ ਦੰਦਣਾ ਦੌਰੇ ਪੈਂਦੇ ਆ, ਉਹ ਕੁੰਟਦੀ ਆ ਫਿਰ।
ਕੋਈ ਨਾ ਬਾਬਾ, ਸਾਰਾ ਕੁਝ ਕਰ
ਹਾਂ, ਤੇ ਇਹਦੀ ਗੱਲ ਮੰਨ- ਮੰਨਿਆ ਕਰੋ ਬੱਚਾ।
ਮੰਨ ਲਿਆ ਕਰਾਂਗੇ ਬਾਬਾ।
ਹਾਂ, ਇਹ ਚ ਮਾਤਾ ਦਾ ਵਾਸਾ ਕਿਤੇ ਐਵੇਂ ਖੇਡ ਦੀ ਗੱਲ ਨਹੀਂ ਹੈਗੀ, ਤੁਸੀਂ ਐਵੇਂ ਨਾ ਜਾਣਿਆ ਕਰੋ ਬਾਬੇ ਨੂੰ।
ਚੰਗਾ ਬਾਬਾ, ਕੋਈ ਨਾ।
ਹਾਂ
ਬਾਬਾ ਜੀ ਸ਼ਾਂਤੀ ਸ਼ਾਂਤੀ ਰੱਖੋ।
ਥੋੜਾ ਸ਼ਾਂਤੀ ਰੱਖੋ, ਦੇ ਦਿਆ ਕਰਾਂਗੇ ਜਿਹੜਾ ਤੁਸੀਂ।
ਬਾਬਾ ਜੀ ਕਰੋ ਕਿਰਪਾ ਇਹਨਾਂ ਦੇ। ਜਿਹੜੇ ਬਾਬਾ ਜੀ ਨੇ ਸੇਵਾ ਲਾਈ ਹੈਗੀ, ਉਹ ਸੇਵਾ ਲਾ ਦਿਓ ਤੁਸੀਂ, ਕਰ ਦਿਓ ਪੂਰੀ, ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ।
ਹਮ। ਗੂਗਲ ਪੇ ਕਰ ਦਾਂਗੇ ਹੁਣ ਤਾਂ ਨਹੀਂ।
ਹਾਂ, ਗੂਗਲ ਪੇ ਕਰ ਦਿਓ, ਨੰਬਰ ਬਾਬਿਆਂ ਤੋਂ ਲਿਖਿਆ ਵਾ ਬੋਰਡ।
ਹਾਂ, ਕੋਈ ਨੀ।
ਹਾਂ ਜੀ, ਚਲੋ ਬੋਲੋ ਜੈ ਬਾਬਿਆਂ ਦੀ,
ਜੈ ਹੋ।
ਹਾਂ, ਅੱਜ ਦੀ ਚੌਂਕੀ ਮਨਜ਼ੂਰ ਹੋ ਗਈ ਤੁਹਾਡੀ, ਅਗਲੀ ਚੌਂਕੀ ਆਇਓ ਬੱਚਾ।
ਕਾਲੇ ਬਾਬੇ ਦੀ ਜੈ।
ਠੀਕ।
ਸਾਰਾ ਘਰ ਚ ਥਵਾਕ ਰਹੂਗਾ।
ਠੀਕ ਆ ਬਾਬਾ।
ਠੀਕ ਹੈ।
ਮੁੰਡਾ ਮੇਰਾ ਗੁੜ ਬਹੁਤ ਖਾਂਦਾ ਗਾ ਜੀ।
ਕੋਈ ਨਾ ਪੁੱਤਰ, ਖਾ ਲੈਣ ਦੇ, ਕੋਈ ਗੱਲ ਨਹੀਂ, ਬਾਬੇ ਦਾ ਆਪ ਬਹੁਤ ਖਾਂਦੇ ਆ।